ਮੇਰੇ ਭਾਈਓ ਨੇ ਬੱਗ ਲਾਤੀ ਯਾਰ ਭਾਈ ਨਹੀਂ ਨਹੀਂ ਮੈਂ ਤੇਰੇ ਨਾਲ ਖੇਡਵਾਂਗਾ ਤਪੜੇ ਦੇ ਤਪੜੇ ਦੇ ਜਿੱਤਾਂ ਮੋਟੇ ਫਹਿਮ ਪਾਉਂਦੇ ਨੇ ਕੱਲੂ ਤਾਂ ਪਾਟ ਕੋਈ ਲੋ ਭਾਜੀ ਇਹਨਾ ਮੈਂ ਆਪਾਂ ਤਾਂ ਕੱਢ ਬੰਨੂ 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 ਪੱਗ ਜੀ ਝੂਠ ਬੋਲ ਲਈ ਤਾਵਰ ਗਾਹ ਦਾ ਬੰਨੂ ਅੰਦਰ ਬੈਠੇ ਨੇ ਇਹਨਾਂ ਚੋਂ ਲੁੱਟੇ ਬੈਠੇ ਨੇ ਕਿਆ ਕਰ ਲੋਗੇ ਭਾਜੀ ਮੇਰੀ ਗੱਡੀ ਇਹਨੇ ਲਾ ਲਾਈ ਮੁੰਡੇ ਨੇ ਉਹਦੇ ਸਾਹਮਣੇ ਲਾ ਲਾ ਕੇ ਮੁੰਡੇ ਮੁੰਡੇ ਨੇ ਮੇਰੇ ਇਹਨੇ ਗੱਡੀ ਦੀ ਸਾਈਡ ਦੇਖੋ ਜਾ ਕੇ ਲੱਗੀ ਹੋਈ ਰੋਕੀਓ ਤੂੰ ਚੋਰ ਰੋਕ ਜਾ ਮੇਰੀ ਗੱਡੀ ਰੋਕੀ ਨਾ ਆ ਜਾਨ ਗੱਡੀ ਰੋਕੀ ਨਹੀਂ ਨਹੀਂ ਮੇਰੇ ਆਦਮੀ ਦੇ ਪਾਗ ਲਾਤੀ ਬਾਜੀ ਦੇਖੋ ਬਾਜੀ ਆਪ ਮੁੰਡਾ ਇਹ ਸਿੱਖੀ ਆਇਆ ਬਾਜੀ ਇਹ ਸਰਦਾਰਾਂ ਦੀ ਬਾਜੀ ਹੋਣੀ ਚਾਹੀਦੀ ਮੈਨੂੰ ਇਹ ਦੱਸੋ ਮੈਨੂੰ ਇਹ ਸਰਦਾਰਾਂ ਦੀ ਇੱਜ਼ਤ ਆ ਸਰਦਾਰ ਮੂੰਛਾ ਕੇ ਦੇਖਾਂ ਮੇਰਾ ਨਾਮ ਗੁਰਪ੍ਰੀਤ ਸਿੰਘ ਜੱਸਾ ਹੈ ਹਾਂਜੀ ਮੈਂ ਦਿੱਲੀ ਸੋਹਣੀ ਕਮੇਟੀ ਦਾ ਮੈਂਬਰ ਹੈ ਹਾਂਜੀ ਮੈਂ ਐਸਐਸਪੀ ਆਫਿਸ ਤੋਂ ਕੋਈ ਕੰਮ ਸੀ ਕਦੇ ਮਿਲ ਕੇ ਆ ਰਿਹਾ ਸੀ ਇਹ ਬੰਦੇ ਮੇਰੇ ਉੱਤੇ ਪਿੱਛੇ ਲੱਗੇ ਕਾਫੀ ਦੇਰ ਤੱਕ ਹਾਂਜੀ ਇਹਨਾਂ ਨੇ ਇੱਕ ਮੋਟਰਸਾਈਕਲ ਦਾ ਹੋਲ ਸੀ ਨਾ ਦੇ ਹਾਂਜੀ ਉਹਨਾਂ ਨੇ ਮੇਰੇ ਮੋਟਰਸਾਈਕਲ ਦੇ ਗੱਡੀ ਮੋਟਰਸਾਈਕਲ ਮਾਰਿਆ ਮੈਂ ਇਹਨਾਂ ਨੂੰ ਪੁੱਛਿਆ ਵਾ ਕੀ ਗੱਲ ਹੈ ਤੁਹਾਡੀ ਪ੍ਰੋਬਲਮ ਹੈਗੀ ਉਹਨਾਂ ਨੇ ਸਾਨੂੰ ਗਾਲ੍ਹਾਂ ਦੇਣੇ ਚੱਲੂ ਗਏ ਕਰਦੀ ਇੱਕ ਧਮਾ ਪੈਂਦੀ ਨਾਲੇ ਇਹ ਬੰਦਾ ਜਿਹੜਾ ਸੀ ਇੱਕ ਵੀ ਪਿੱਛੇ ਇਸ ਕਰਦਾ ਕਿ ਪੱਟਾਈ ਸੇ ਇਹਨੇ ਇੱਕਦਮ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਉੱਤਰ ਕੇ ਕਹਿੰਦੇ ਮੈਂ ਤਾਂ ਨਹੀਂ ਭਾਈ ਸਾਬ ਨੂੰ ਗੱਲ ਹੈਗੀ ਹਾਂਜੀ ਮੇਰੀ ਮਸ਼ੀਨ ਉੱਤਰੀ ਇਹ ਮਸ਼ੀਨ ਦੀ ਚੇਨ ਵੱਲ ਨੂੰ ਵਧੇ ਮੈਂ ਜਦੋਂ ਜੋ ਪੱਟਾ ਮਾਰ ਕੇ ਫੜਿਆ ਨਾ ਜਦੋਂ ਫੜਿਆ ਇਹਨੂੰ ਤੇ ਇਹਨੇ ਕੀ ਕੀਤਾ ਜਿਹੜੀ ਮੇਰੀ ਕੀ ਨਾ ਸੀ ਮੇਰਾ ਡਰਾਈਵਰ ਸੀਗਾ ਜਿਸਟਾ ਮੇਰੇ ਡਰਾਈਵਰ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨੇ ਜੀ ਸਰੀਆ ਲੈ ਕੇ ਦੋ ਇੱਕ ਮੇਰੇ ਸਿਰ ਤੇ ਮਾਰੇ ਇੱਕ ਮੇਰੇ ਪਿੱਛੇ ਮਾਰੇ ਤੇ ਮੈਂ ਥੱਲੇ ਡਿੱਗ ਪਿਆ ਕਿਉਂ ਮੈਂ ਇੰਨੀ ਦਾ ਪੇਸ਼ੈਂਟ ਹੈਗਾ ਠੀਕ ਹੈ 67 ਮੇਰੀ ਉਮਰ ਹੈਗੀ ਹੈ ਤੇ ਨਾਲ ਹੀ ਇਹਨੇ ਦੂਜਾ ਸਰੀਆ ਮੇਰੇ ਲੱਤ ਤੇ ਮਾਰਿਆ ਲੱਤਾਂ ਮਾਰਨੀ ਜਦੋਂ ਕਰਤੀਆਂ ਇਹਨਾਂ ਨੂੰ ਪੜਨ ਲੱਗੇ ਇਹ ਤੇ ਤਗੜੀ ਉਮਰ ਦੀ ਘਰਵਾਲੀ ਇਹਨੇ ਫਿਰ ਉਹਨੂੰ ਫੜ ਗਿਆ ਨਾ ਖਾਲਰ ਤੋਂ ਚਪੇੜਾ ਮਨ ਜਾਦੂ ਕਰਦੇ ਇੱਕ ਨੂੰ ਫੜ ਲਿਆ ਹਾਂਜੀ ਇੰਨੇ ਪਬਲਿਕ ਆਦੇ ਪਬਲਿਕ ਜਦੋਂ ਆਈ ਉਹ ਮੋਟਰਸਾਈਕਲ ਅੱਗੇ ਅਸੀਂ ਉਹ ਪੇਚ ਕੇ ਲੈ ਕੇ ਨਾ ਉਹ ਭੱਜ ਗਿਆ ਜਿਹੜਾ ਇਹ ਸਖਸ਼ ਸੀਗਾ ਇਹ ਕਹਿੰਦਾ ਮੈਂ ਜਾਣਦਾ ਨਹੀਂ ਮੈਂ ਜਾਣਦਾ ਨਹੀਂ ਕਹਿੰਦਾ ਨਹੀਂ ਪਈ ਜਦ ਕਿ ਉਹ ਮੋਟਰਸਾਈਕਲ ਦੇ ਪਿੱਛੇ ਬਟਾ ਸੀ ਇਹਦੇ ਅੱਜ ਪੇਚ ਕੇ ਤੇ ਉਹ ਇੱਕ ਟੂਲ ਬਾਕਸ ਫੜਿਆ ਕੋਈ ਨਹੀਂ ਹਰਪਾਲ ਨੇ ਫੜਿਆ ਤੁਹਾਨੂੰ ਲੱਗਦਾ ਵੀ ਕੋਈ ਲੁਕਟੂਰ ਦੀ ਵਾਰ ਦੇ ਜੀ ਕੋਈ ਵੈਸੀ ਕੋਈ ਵੈਸੀ ਸੜਨ ਲਈ ਕੋਈ ਕਰ ਲਈਏ ਤੁਹਾਨੂੰ ਲੱਗਦਾ ਨਹੀਂ ਨਹੀਂ ਇਹ ਮਤਲਬ ਮੇਰੇ ਪਿੱਛੇ ਚੇਨ ਸਕੇਜਿੰਗ ਜਾਂ ਕੋਈ ਪ੍ਰੋਸੀਜਰ ਕਰਦੇ ਤੱਕ ਅਸੀਂ ਇਹ ਕਿਉਂ ਮਿਸਿੰਗ ਚੇਨ ਉੱਪਰ ਬਾਈ ਨਜ਼ਰ ਆਈ ਔਰ ਵੈਸੇ ਮੈਨੂੰ ਪਤਾ ਲੱਗ ਰਿਹਾ ਸੀ ਪਰ ਮੈਂ ਸੋਚ ਵੀ ਰਿਹਾ ਸੀ ਕਿ ਇਹ ਇਸ ਤਰੀਕੇ ਕਿਉਂ ਕਰ ਰਹੇ ਕਿਉਂ ਆ ਰਹੇ ਜਦਕਿ ਮੈਨੂੰ ਫਸਟ ਟਾਈਮ ਮਿਲੇ ਨਾ ਕਦੀ ਇਹਨਾਂ ਨੂੰ ਮਿਲੇ ਨਹੀਂ ਨਾ ਮੈਂ ਕਦੀ ਇਹਨਾਂ ਨਾਲ ਮੈਂ ਗੱਲਬਾਤ ਕੀਤੀ ਤੁਸੀਂ ਗੱਡੀ ਦੇ ਪਿੱਛਾ ਕਰ ਰਹੇ ਸੀ ਗੱਡੀ ਦਾ ਪਿੱਛਾ ਕਰ ਰਹੇ ਸੀ ਉਹਨਾਂ ਦੀ ਏਜ ਵੀ ਉਹਨ ਇੰਨੀ ਹੋ ਗਈ ਕਿ ਉਹ ਸੋਚ ਨਹੀਂ ਰਿਹਾ ਕਿ ਅਰੇ ਮੈਂ ਮੰਨ ਲਓ ਦਵਾਈ ਖਾਣ ਦੇ ਚੱਕਰ ਮੈਂ ਕਿਹਾ ਦਵਾਈ ਦੇ ਦੇ ਸ਼ੀਸ਼ੇ ਬੰਦ ਸੀਗੇ ਸਾਡੇ ਕਿਸੇ ਦੀ ਪਿੱਛੇ ਲੱਗੀ ਸੀ ਆ ਐਸਐਸਪੀ ਆਫਿਸ ਦੇ ਜਦੋਂ ਬਾਹਰ ਰੋਟੀ ਖਾਂਦੇ ਜੀ ਅਸੀਂ ਨਾ ਹਾਂਜੀ ਹੋਟਲ ਤੇ ਉੱਥੋਂ ਪਿੱਛੇ ਰੱਕੇ ਆ ਇਹ ਜਿਹੜੇ ਸਾਹਮਣੇ ਗੁਰਪ੍ਰੀਤ ਸਿੰਘ ਜੱਸਾ ਜੀ ਦਿੱਲੀ ਸਿ ਗੁਰਦੁਆਰਾ ਪਰਬਤ ਕਮੇਟੀ ਦੇ ਮੈਂਬਰ ਨੇ ਮੈਂ ਇਹਨਾਂ ਦਾ ਡਰਾਈਵਰ ਆ ਜੀ ਅੱਛਾ ਜੀ ਅਸੀਂ ਦਿੱਲੀੋਂ ਆ ਰਹੇ ਸੀਗੇ ਠੀਕ ਹੈ ਅਸੀਂ ਜਾਣਾ ਸੀਗੇ ਆਪਣੇ ਰਿਸ਼ਤੇਦਾਰ ਦੇ ਘਰ ਠੀਕ ਹੈ ਖੜੜ ਰਹਿੰਦੇ ਰੇਲਵੇ ਸਟੇਸ਼ਨ ਦੇ ਮਗਰਲੇ ਪਾਸੇ ਠੀਕ ਹੈ ਜੀ ਪਾਣੀ ਭਰਿਆ ਜਾਮ ਲੱਗਿਆ ਆਪਾਂ ਹੌਲੀ ਹੌਲੀ ਗੱਡੀ ਕੱਢਣ ਲੱਗੇ ਜੀ ਠੀਕ ਹੈ ਜੀ ਠੀਕ ਹੈ ਜੀ ਉਹਦੇ ਮਗਰ ਉਹ ਮਗਰਲੇ ਮੁੰਡੇ ਨੇ ਬਾਈਕ ਤੇ ਟੱਕਰ ਮਾਰਤੀ ਸਾਡੇ ਠੀਕ ਹੈ ਜੀ ਅਸੀਂ ਬਸ ਇੰਨਾ ਹੀ ਕਿਹਾ ਸੀਗਾ ਉਹਨੂੰ ਕਿ ਯਾਰ ਇਹ ਕੀ ਕੀਤਾ ਠੀਕ ਹੈ ਇਹ ਮੁੰਡੇ ਆੜ ਕੇ ਗਾਲ੍ਹਾਂ ਕੱਢਣ ਲੱਗ ਪਏ ਸ ਤਾਂ ਮਤਲਬ ਕੁਟੇ ਖਾਗੇ ਜਾਣੀ ਐ ਤਾਂ ਨਹੀਂ ਮੰਨਾ ਫਿਰ ਗਾਲਾਂ ਕੱਢਣ ਲੱਗ ਪਏ ਇਹਨਾਂ ਕੋਲ ਇੱਕ ਪੇਚਕਸ ਸੀਗਾ اچھا ਇਹ ਪੇਚਕਸ ਕਹਿੰਦੇ ਤੇਰੇ ਠਿੱਟ 'ਚ ਮਾਰ ਦੇਣਾ ਸੀ ਠੀਕ ਹੈ ਜੀ ਤਾਂ ਫਿਰ ਇਹਨੇ ਮੁੜ ਕੇ ਕੀ ਕੀਤਾ ਪੱਗ ਨੂੰ ਹੱਥ ਮਾਰਿਆ ਇਹ ਜਿਹੜਾ ਨਾਲ ਦੀ ਜਹਾ ਮੁੰਡਾ ਸੀ ਗਾਇਦੇ ਤੇ ਸਾਫ ਥੱਲੇ ਡਿੱਗ ਪਏ ਉਹਨਾਂ ਸਰਦਾਰ ਜੀ ਦੀ ਪੱਗ ਡਿੱਗ ਗਈ ਹਾਂਜੀ ਉਸ ਤੋਂ ਬਾਅਦ ਕੀ ਹੋਇਆ ਜੀ ਉਹਦੇ ਬਾਅਦ ਹੁਣ ਖੜੇ ਐ ਜੀ ਫੜ ਕੇ ਰੱਖਿਆ ਇਹਨਾਂ ਨੂੰ ਫਿਰ ਕਹਿੰਦੇ ਹੁਣ ਛੱਡ ਦਿਓ ਸਾਡੀ ਕੋਈ ਗਲਤੀ ਨਹੀਂ ਕੋਈ ਗਲਤੀ ਨਹੀਂ ਇਹ ਗੱਡੀ ਵਿੱਚ ਮਤਲਬ ਇਹਨਾਂ ਨੇ ਟੱਕਰ ਸਿੱਧੀ ਮਾਰੀ ਤੁਹਾਡਾ ਹਾਂਜੀ ਹਾਂਜੀ